ਮੈਂ ਹਰੇਕ ਥਾਵੇਂ ਜਾ ਕੇ 15 ਤੋਂ 20 ਕਿੰਟ ਮੈਂ ਲੋਕਾਂ ਨੂੰ ਦੰਨਾ ਮਾਈਕ ਮੈਂ ਉਹਨਾਂ ਵੱਲ ਕਰ ਦਿੰਨਾ ਕਿ ਨਾਰਾ ਲਾਉਣਾ ਨਾਰਾ ਲਾ ਲਓ ਪੜਾਸ ਕੱਢ ਲਓ ਕਈ ਪੀੜ੍ਹੀਆਂ ਦੀ ਪੜਾਸ ਅੰਦਰ ਭਰੀ ਪਈ ਐ ਸਾਡਾ ਬਚਪਨ ਖਾ ਗਏ ਸਾਡੀ ਜਵਾਨੀ ਖਾ ਗਏ ਸਾਡਾ ਬੁਢਾਪਾ ਖਾ ਗਏ ਇਹਨਾਂ ਨੇ ਤਾਂ ਸਾਨੂੰ ਲੁੱਟਣ ਤੋਂ ਬਿਨਾ ਹੋਰ ਕੋਈ ਕੰਮ ਹੀ ਨਹੀਂ ਕੀਤਾ ਤਾਂ ਹੁਣ ਦਿਲ ਦੇ ਵਿੱਚ ਇੱਕ ਪੜਾਸ ਭਰੀ ਪਈ ਐ ਕਿ ਕਦੋਂ 1 ਜੂਨ ਆਵੇ ਝਾੜੂ ਵਾਲਾ ਬਟਨ ਦਬਕੇ ਅਸੀਂ ਆਪਣੇ ਆਪਣੇ ਪੁੱਤ ਆਪਣੇ ਛੋਟੇ ਵੱਡੇ ਭਾਈ ਨੂੰ ਮਜ਼ਬੂਤ ਕਰਕੇ ਬਿਨਾਂ ਟੈਨਸ਼ਨ ਤੋਂ ਕੰਮ ਕਰਨ ਦਾ ਮੌਕਾ 4 ਜੂਨ ਨੂੰ ਜਦੋਂ ਰਿਜ਼ਲਟ ਆ ਗਿਆ ਤਾਂ ਉਸ ਤੋਂ ਬਾਅਦ ਸੋਨੇ ਦੀ ਚਿੜੀ ਪੰਜਾਬ ਨਾ ਬਣਿਆ ਤਾਂ ਮੈਨੂੰ ਨੀਵੇਂ ਥਾਂਵੇਂ ਬਿਠਾ ਲਿਓ ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੋ ਆ ਜਿਹੜੇ ਬਕਵਾਸ ਕਰਦੇ ਫਿਰਦੇ ਆ ਨਿੱਜੀ ਹਮਲੇ ਕਰਦੇ ਫਿਰਦੇ ਆ ਇਹਨਾਂ ਨੂੰ ਜਿਨ੍ਹਾਂ ਨੂੰ ਇਹ ਡਰ ਹੋ ਗਿਆ ਇਹ ਚਿੰਤਾ ਹੋ ਗਈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਮੰਤਰੀ ਐਮ ਐਲ ਏ ਕਿਉਂ ਬਣ ਗਏ ਇੱਦਾਂ ਸਾਡੇ ਧੀਆਂ ਪੁੱਤ ਬੰਦੇ ਹੁੰਦੇ ਸੀ ਸੋ ਹੁਣ ਜੋ ਬੋਲੀ ਜਾਂਦੇ ਆ ਹਰ ਰੋਜ਼ ਕਿਸ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਐ ਵੀਰੋ ਆ ਜਿਹੜਾ ਪਿਆਰ ਹੈ ਇਹਦੀ ਕੋਈ ਕੀਮਤ ਨਹੀਂ ਵੀਰੋ ਇੱਕ ਪਾਸੇ ਤਾਂ ਆ ਫੁੱਲ ਨੇ ਮਾਮਾ ਸਿਰ ਪਰੋਸਦਿਆਂ ਨੇ ਮੇਰਾ ਪੇਰਾਂ ਤੋਂ ਆਮ ਦਿੰਦੀਆਂ ਨੌਜਵਾਨ ਵੀਰ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆ ਕੇ ਮੈਨੂੰ ਕਹਿੰਦੇ ਆ ਬੱਚੇ ਨਾਲ ਹੱਥ ਮਿਲਾ ਲਓ ਵੀਰੋ ਇੱਕ ਪਾਸਤਾ ਪਿਆਰਾ ਹੈ ਦੂਜੇ ਪਾਸੇ ਕਾਲੀ ਭਾਜਪਾ ਤੇ ਕਾਂਗਰਸੀ ਲੀਡਰ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਕੇ ਇੱਕ ਅੱਧੀ ਉਹਨਾਂ ਦੀ ਆ ਹਾਲਤ ਹੈ ਉਹਨੇ ਆਪ ਦੇ ਆਪ ਦੇ ਪਰਿਵਾਰ ਤੋਂ ਮੇਰੇ ਹੋਰ ਕੋਈ ਸੋਚਿਆ ਹੀ ਨਹੀਂ ਸੋ ਵੀਰੋ ਹੁਣ ਵਪਾਰ ਵੀ ਵੱਧ ਰਿਹਾ ਹੈ ਦੁਕਾਨਦਾਰ ਵੀ ਵੱਧ ਰਿਹਾ ਹੈ ਮਜ਼ਦੂਰ ਨੂੰ ਮਜ਼ਦੂਰੀ ਸਮੇਂ ਸਿਰ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ ਕਿਸਾਨਾਂ ਨੂੰ ਫਸਲਾਂ ਦੇ ਭਾਅ ਮਿਲ ਜਾਣ ਵੀਰੋ 43000 ਨੌਕਰੀਆਂ ਦੇਤੀਆਂ 1 ਰੁਪਏ ਦਾ ਵੀ ਕੋਈ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੇ ਭਗਵੰਤਬਾਨ ਤੇ ਸਵਾ ਦੋ ਸਾਲ ਚ ਕਿਸ 1 ਰੁਪਈਆ ਵੀ ਕਿਤੇ ਇਧਰ ਉਧਰ ਕਰਤਾ ਨਾ ਮੇਰੇ ਕੋਲੇ ਵਪਾਰੀ ਆਉਂਦੇ ਆ ਮੈਨੂੰ ਕਹਿੰਦੇ ਆ ਅਸੀਂ ਐਨੇ ਜੁਨਟ ਦੀ ਪਰਮਿਸ਼ਨ ਲੈਣੀ ਹੈ 400 ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗੇ ਮੈਂ ਕਿਹਾ ਨਹੀਂ ਮੈਂ ਤੁਹਾਨੂੰ ਦੋ ਦੀ ਜਗਾ 4 ਜੁੰਟਾਂ ਦੀ ਪਰਮਿਸ਼ਨ ਦੇਉਂਗਾ ਪਰ ਹਜ਼ਾਰ ਮੁੰਡੇ ਨੂੰ ਮੁੰਡੇ ਕੁੜੀਆਂ ਨੂੰ ਕੰਮ ਦਿਓ ਮੇਰੇ ਨੌਜਵਾਨ ਮੁੰਡੇ ਕੁੜੀਆਂ ਨੂੰ ਕਹਿੰਦੇ ਵਪਾਰੀ ਕਹਿੰਦੇ ਇਸ ਤੋਂ ਪਹਿਲਾਂ ਅਸੀਂ ਕਿਸੇ ਪਰਿਵਾਰ ਨੂੰ ਮਿਲਣ ਆਉਂਦੇ ਸੀ ਇੱਕ ਪਰਿਵਾਰ ਨਾਲ ਸਮਝੌਤਾ ਕਰਦੇ ਸੀ ਕਿ ਤੁਹਾਨੂੰ ਇੰਨੇ ਦੇ ਦਿਆ ਕਰਾਂਗੇ ਉਹ ਕਹਿੰਦੇ ਹੁਣ ਜਦੋਂ ਮੁੱਖ ਮੰਤਰੀ ਦੇ ਘਰੇ ਆਉਨੇ ਆ ਹੁਣ ਪੰਜਾਬ ਨੂੰ ਮਿਲਣਾ ਆਉਨੇ ਆ ਹੁਣ ਪੰਜਾਬ ਨਾਲ ਸਮਝੌਤਾ ਕਰਨਾ ਆਉਨੇ ਆ ਕਿਉਂਕਿ ਪੰਜਾਬ ਮੇਰਾ ਪਰਿਵਾਰ ਹੈ ਪੰਜਾਬ ਮੇਰਾ ਪਰਿਵਾਰ ਹੈ ਲੈ 15 ਤੋਂ 20 ਕਿੰਟ ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਅਬ ਜੋ ਚੀਕਾ ਮਾਰਨੀ ਹੈ ਨਾਰੇ ਲਾਉਣੇ ਲਾ ਲਓ ਮੈਂ ਹਰੇਕ ਥਾਵੇਂ ਜਾ ਕੇ 15 ਤੋਂ 20 ਕਿੰਟ ਮੈਂ ਲੋਕਾਂ ਨੂੰ ਦੰਨਾ ਮਾਈਕ ਮੈਂ ਉਹਨਾਂ ਵੱਲ ਕਰ ਦਿੰਨਾ ਕਿ ਨਾਰਾ ਲਾਉਣਾ ਨਾਰਾ ਲਾ ਲਓ ਪੜਾਸ ਕੱਢ ਲਓ ਕਈ ਪੀੜ੍ਹੀਆਂ ਦੀ ਪੜਾਸ ਅੰਦਰ ਭਰੀ ਪਈ ਐ ਸਾਡਾ ਬਚਪਨ ਖਾ ਗਏ ਸਾਡੀ ਜਵਾਨੀ ਖਾ ਗਏ ਸਾਡਾ ਬੁਢਾਪਾ ਖਾ ਗਏ ਇਹਨਾਂ ਨੇ ਤਾਂ ਸਾਨੂੰ ਲੁੱਟਣ ਤੋਂ ਬਿਨਾ ਹੋਰ ਕੋਈ ਕੰਮ ਹੀ ਨਹੀਂ ਕੀਤਾ ਤਾਂ ਹੁਣ ਦਿਲ ਦੇ ਵਿੱਚ ਇੱਕ ਪੜਾਸ ਭਰੀ ਪਈ ਐ ਕਿ ਕਦੋਂ 1 ਜੂਨ ਆਵੇ ਝਾੜੂ ਵਾਲਾ ਬਟਨ ਦਬਕੇ ਅਸੀਂ ਆਪਣੇ ਆਪਣੇ ਪੁੱਤ ਆਪਣੇ ਛੋਟੇ ਵੱਡੇ ਭਾਈ ਨੂੰ ਮਜ਼ਬੂਤ ਕਰਕੇ ਬਿਨਾਂ ਟੈਨਸ਼ਨ ਤੋਂ ਕੰਮ ਕਰਨ ਦਾ ਮੌਕਾ 4 ਜੂਨ ਨੂੰ ਜਿਹੜਾ ਰਿਜ਼ਲਟ ਆ ਗਿਆ ਤਾਂ ਉਸ ਤੋਂ ਬਾਅਦ ਸੋਨੇ ਦੀ ਚਿੜੀ ਪੰਜਾਬ ਨਾ ਬਣਿਆ ਤਾਂ ਮੈਨੂੰ ਨੀਵੇਂ ਥਾਂਵੇਂ ਬਿਠਾ ਲਿਓ ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੋ ਆ ਜਿਹੜੇ ਬਕਵਾਸ ਕਰਦੇ ਫਿਰਦੇ ਆ ਨਿੱਜੀ ਹਮਲੇ ਕਰਦੇ ਫਿਰਦੇ ਆ ਇਹਨਾਂ ਨੂੰ ਜਿਨ੍ਹਾਂ ਨੂੰ ਇਹ ਡਰ ਹੋ ਗਿਆ ਇਹ ਚਿੰਤਾ ਹੋ ਗਈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਮੰਤਰੀ ਐਮ ਐਲ ਏ ਕਿਉਂ ਬਣ ਗਏ ਇਹ ਤਾਂ ਸਾਡੇ ਧੀਆਂ ਪੁੱਤ ਬੰਦੇ ਹੁੰਦੇ ਸੀ ਸੋ ਹੁਣ ਜੋ ਬੋਲੀ ਜਾਂਦੇ ਆ ਹਰ ਰੋਜ਼ ਕਿਸ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਐ ਵੀਰੋ ਆ ਜਿਹੜਾ ਪਿਆਰ ਹੈ ਇਹਦੀ ਕੋਈ ਕੀਮਤ ਨਹੀਂ ਵੀਰੋ ਇੱਕ ਪਾਸੇ ਤਾਂ ਆ ਫੁੱਲ ਨੇ ਮਾਮਾ ਸਿਰ ਪਰੋਸਦਿਆਂ ਨੇ ਮੇਰਾ ਪੇਰਾਂ ਤੋਂ ਆਮ ਦਿੰਦੀਆਂ ਨੌਜਵਾਨ ਵੀਰ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆ ਕੇ ਮੈਨੂੰ ਕਹਿੰਦੇ ਬੱਚੇ ਨਾਲ ਹੱਥ ਮਿਲਾ ਲਓ ਵੀਰੋ ਇੱਕ ਪਾਸਤਾ ਪਿਆਰਾ ਹੈ ਦੂਜੇ ਪਾਸੇ ਕਾਲੀ ਭਾਜਪਾ ਤੇ ਕਾਂਗਰਸੀ ਲੀਡਰ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਕੇ ਇੱਕ ਅੱਧੀ ਉਹਨਾਂ ਦੀ ਆ ਹਾਲਤ ਹੈ ਉਹਨੇ ਆਪ ਦੇ ਆਪ ਦੇ ਪਰਿਵਾਰ ਤੋਂ ਮੇਰੇ ਹੋਰ ਕੋਈ ਸੋਚਿਆ ਹੀ ਨਹੀਂ ਸੋ ਵੀਰੋ ਹੁਣ ਵਪਾਰ ਵੀ ਵੱਧ ਰਿਹਾ ਹੈ ਦੁਕਾਨਦਾਰ ਵੀ ਵੱਧ ਰਿਹਾ ਹੈ ਮਜ਼ਦੂਰ ਨੂੰ ਮਜ਼ਦੂਰੀ ਸਮੇਂ ਸਿਰ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ ਕਿਸਾਨਾਂ ਨੂੰ ਫਸਲਾਂ ਦੇ ਭਾਅ ਮਿਲ ਜਾਣ ਵੀਰੋ 43000 ਨੌਕਰੀਆਂ ਦੇਤੀਆਂ 1 ਰੁਪਏ ਦਾ ਵੀ ਕੋਈ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੇ ਭਗਵੰਤਬਾਨ ਤੇ ਸਵਾ ਦੋ ਸਾਲ ਚ ਕਿਸ 1 ਰੁਪਈਆ ਵੀ ਕਿਤੇ ਇਧਰ ਉਧਰ ਕਰਤਾ ਨਾ ਮੇਰੇ ਕੋਲੇ ਵਪਾਰੀ ਆਉਂਦੇ ਆ ਮੈਨੂੰ ਕਹਿੰਦੇ ਆ ਅਸੀਂ ਐਨੇ ਜੁਨਟ ਦੀ ਪਰਮਿਸ਼ਨ ਲੈਣੀ ਹੈ 400 ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗੇ ਮੈਂ ਕਿਹਾ ਨਹੀਂ ਮੈਂ ਤੁਹਾਨੂੰ ਦੋ ਦੀ ਜਗਾ 4 ਜੁੰਟਾਂ ਦੀ ਪਰਮਿਸ਼ਨ ਦੇਉਂਗਾ ਪਰ ਹਜ਼ਾਰ ਮੁੰਡੇ ਨੂੰ ਮੁੰਡੇ ਕੁੜੀਆਂ ਨੂੰ ਕੰਮ ਦਿਓ ਮੇਰੇ ਨੌਜਵਾਨ ਮੁੰਡੇ ਕੁੜੀਆਂ ਨੂੰ ਕਹਿੰਦੇ ਵਪਾਰੀ ਕਹਿੰਦੇ ਇਸ ਤੋਂ ਪਹਿਲਾਂ ਅਸੀਂ ਕਿਸੇ ਪਰਿਵਾਰ ਨੂੰ ਮਿਲਣ ਆਉਂਦੇ ਸੀ ਇੱਕ ਪਰਿਵਾਰ ਨਾਲ ਸਮਝੌਤਾ ਕਰਦੇ ਸੀ ਕਿ ਤੁਹਾਨੂੰ ਇੰਨੇ ਦੇ ਦਿਆ ਕਰਾਂਗੇ ਉਹ ਕਹਿੰਦੇ ਹੁਣ ਜਦੋਂ ਮੁੱਖ ਮੰਤਰੀ ਦੇ ਘਰੇ ਆਉਨੇ ਆ ਹੁਣ ਪੰਜਾਬ ਨੂੰ ਮਿਲਣ ਆਉਨੇ ਆ ਹੁਣ ਪੰਜਾਬ ਨਾਲ ਸਮਝੌਤਾ ਕਰਨ ਆਉਨੇ ਆ ਕਿਉਂਕਿ ਪੰਜਾਬ ਮੇਰਾ ਪਰਿਵਾਰ ਹੈ ਪੰਜਾਬ ਮੇਰਾ ਪਰਿਵਾਰ ਹੈ ਲੈ 15 ਤੋਂ 20 ਕਿੰਟ ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਅਬ ਜੋ ਚੀਕਾ ਮਾਰਨੀ ਹੈ ਨਾਰੇ ਲਾਉਣੇ ਲਾ ਲਓ